ਨਮਸਕਾਰ, ਤੁਸੀਂ ਦੇਖ ਰਹੇ ਹੋ RPD 24। ਮੈਂ ਹਾਂ ਸਾਰਿਕਾ ਅਟਵਾਲ ਤੇ ਅੱਜ ਦਾ ਪ੍ਰੋਗਰਾਮ ਹੈ vicharvtandra, ਜਿਸ ਦੇ ਵਿੱਚ ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਡਾਕਟਰ ਤੇਜਿੰਦਰ ਵਿਲੇ ਜੀ। ਸੋ ਬਹੁਤ ਬਹੁਤ ਸਵਾਗਤ ਕਰਦੇ ਹਾਂ ਤੁਹਾਡਾ ਸਰ।
ਧੰਨਵਾਦ।
ਸੋ ਸਮਾਂ ਨਾ ਗਵਾਉਂਦੇ ਹੋਏ ਆਪਾਂ ਵਧਦੇ ਹਾਂ ਪਹਿਲੇ ਸਵਾਲ ਵੱਲ ਸਰ। ਤੇ ਮੇਰਾ ਪਹਿਲਾ ਸਵਾਲ ਇਹ ਹੈ ਕਿ ਬੀਤੇ ਦਿਨ ਸ਼੍ਰੀ ਅਕਾਲ ਤਖਤ ਸਾਹਿਬ ਤੇ ਜੋ ਪੰਥਕ ਧਿਰਾਂ ਨਾਲ ਜੁੜੇ ਆਗੂ ਨੇ ਉਹਨਾਂ ਨੂੰ ਬੁਲਾਇਆ ਗਿਆ ਸੀ, ਤੇ ਸਰ ਕੀ ਫੈਸਲਾ ਹੋਇਆ ਉੱਥੇ?
ਕੱਲ ਸਾਰੇ ਪੰਜਾਬੀ ਜਗਤ ਦੀਆਂ ਤੇ ਮੀਡੀਆ ਦੀਆਂ ਖਾਸ ਤੌਰ ਤੇ ਨਜ਼ਰਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਉਸ ਮਤਲਬ ਦ੍ਰਿਸ਼ ਤੇ ਲੱਗੀਆਂ ਹੋਈਆਂ ਸੀ, ਜਿੱਥੇ ਪੰਥਕ ਸਿਆਸਤ ਨਾਲ ਜੁੜੇ ਆਗੂਆਂ ਨੂੰ ਇਸ ਲਈ ਬੁਲਾਇਆ ਗਿਆ ਸੀ ਕਿ ਜਿਹੜੀਆਂ ਉਹਨਾਂ ਦੇ ਰਾਜ ਕਾਲ ਦੇ ਦੌਰਾਨ ਗਲਤੀਆਂ ਹੋਈਆਂ, ਉਹਨਾਂ ਗਲਤੀਆਂ ਦੀ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ।
ਜੀ ਜੀ ਹੂੰ ਹੂੰ
ਤੇ ਧਾਰਮਿਕ ਸਜ਼ਾ ਦੇਣ ਦਾ ਮਕਸਦ ਕੋਈ ਸਰੀਰਕ ਸਜ਼ਾ ਦੇਣਾ ਨਹੀਂ ਹੁੰਦਾ।
ਜੀ ਜੀ।
ਇਹਦਾ ਮਕਸਦ ਮਾਨਸਿਕ ਤੌਰ ਤੇ ਇਹ ਰਿਅਲਾਈਜ਼ ਕਰਾਉਣਾ ਹੁੰਦਾ ਹੈ ਕਿ ਅਸੀਂ ਪਾਵਰ ਦਾ ਦੁਰਉਪਯੋਗ ਕੀਤਾ ਤੇ ਜਿਸ ਕੌਮ ਨੇ ਸਾਨੂੰ ਇਹ ਪਾਵਰ ਦਿੱਤੀ ਸੀ ਉਸ ਕੌਮ ਦੇ ਨਾਲ ਅਸੀਂ ਇਨਸਾਫ ਨਹੀਂ ਕੀਤਾ।
ਹੂੰ ਬਿਲਕੁਲ। ਹੂੰ ਜੀ।
ਸੋ ਇਹ ਜਿਹੜੀ ਮਰਿਆਦਾ ਆ, ਮੈਂ ਆਪਣੇ ਦਰਸ਼ਕਾਂ ਨੂੰ ਦੱਸ ਦੇਣਾ ਹੀ ਚਾਹੁੰਦਾ, ਸ਼੍ਰੀ ਅਕਾਲ ਤਖਤ ਸਾਹਿਬ ਦਾ ਨਿਰਮਾਣ ਜਿਹੜਾ ਹੈ ਉਹ ਛੇਵੀਂ ਪਾਤਸ਼ਾਹੀ ਸ਼੍ਰੀ ਗੁਰੂ ਹਰਗੋਬਿੰਦ ਜੀ ਨੇ ਕਰਵਾਇਆ ਸੀ ਤੇ ਉਹਨਾਂ ਨੇ ਹੀ ਇੱਥੇ ਮੀਰੀ ਪੀਰੀ ਦੀਆਂ ਦੋ ਤਲਵਾਰਾਂ ਧਾਰਨ ਕਰਕੇ ਇੱਕ ਜਿਹੜੀ ਹੈ ਪਰੰਪਰਾ ਆ, ਜਿਹੜੀ ਰਿਚ ਪਰੰਪਰਾ ਆ ਮੈਂ ਸਮਝਦਾ, ਉਹ ਸ਼ੁਰੂ ਕੀਤੀ ਸੀ।
ਹੂੰ ਜੀ। ਹੂੰ ਜੀ। ਹੂੰ
ਹੁਣ ਅਕਾਲ ਤਖਤ ਸਾਹਿਬ ਦੇ ਜਥੇਦਾਰ ਦਾ ਜਿਹੜਾ ਹੁਕਮ ਹੈ ਉਹ ਸਿੱਖ ਕੌਮ ਲਈ, ਸਿੱਖ ਵਿਅਕਤੀ ਲਈ, ਸਿੱਖ ਸੰਸਥਾ ਲਈ ਇੱਕ ਮਤਲਬ ਇੱਕ ਹੁਕਮਨਾਮਾ ਆ, ਉਹਨੂੰ ਛੱਡਿਆ ਨਹੀਂ ਜਾ ਸਕਦਾ।
ਜੀ। ਹੂੰ ਹੂੰ
ਜੇ ਤੁਸੀਂ ਉਹਨੂੰ ਛੱਡਦੇ ਹੋ ਤਾਂ ਇਹਦਾ ਮਤਲਬ ਹੈ ਤੁਸੀਂ ਸਿੱਖ ਨਹੀਂ ਗੇ, ਤੁਸੀਂ ਉਸ ਥਾਂ ਤੇ ਜਾ ਕੇ ਨਤਮਸਤਕ ਨਹੀਂ ਹੋ ਸਕਦੇ।
ਜੀ। ਹੂੰ
ਮੈਂ ਇੱਥੇ ਇਹ ਵੀ ਦੱਸਣਾ ਚਾਹੁੰਦਾ ਕਿ ਸਿੱਖਾਂ ਦੇ ਪੰਜ ਵੱਖ-ਵੱਖ ਤਖਤ ਨੇ, ਜਿਵੇਂ ਇੱਕ ਸ਼ਾਹੀ ਮਤਲਬ ਸਥਾਨ ਹੁੰਦਾ ਹੈ, ਜਿਵੇਂ ਇੱਕ ਰਾਜੇ ਦਾ ਤਖਤ ਹੁੰਦਾ ਹੈ, ਉਹ ਤਖਤ ਆਉਣ ਜਾਣ ਵਾਲੀ ਚੀਜ਼ ਹੈ।
ਜੀ। ਹੂੰ ਹੂੰ
ਪਰ ਇਹ ਜਿਹੜੇ ਮਤਲਬ ਸਿੱਖ ਪੰਥ ਵਿੱਚ ਤਖਤ ਨੇ, ਇਹਨਾਂ ਦੀ ਜਗ੍ਹਾ ਬਹੁਤ ਸੁਪਰੀਮ ਹੈ।
ਜੀ। ਜੀ ਜੀ।
ਇਹਨਾਂ ਪੰਜਾਂ ਤਖਤਾਂ ਵਿੱਚੋਂ ਇਹ ਜਿਹੜਾ ਇਹ ਤਖਤ ਸ਼੍ਰੀ ਹਰਿਮੰਦਰ ਸਾਹਿਬ ਦੇ ਬਿਲਕੁਲ ਸਾਹਮਣੇ ਇਹ ਹੈ, ਇਹ ਤਖਤ ਜਿਹੜਾ ਆ ਇਹ ਸ਼੍ਰੀ ਅਕਾਲ ਤਖਤ ਦੇ ਨਾਂ ਨਾਲ ਜਾਣਿਆ ਜਾਂਦਾ ਹੈ।
ਹੂੰ ਹੂੰ ਜੀ ਜੀ ਜੀ।
ਇੱਥੋਂ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਹੋਰੀ ਇਹ ਫੈਸਲਾ ਸੁਣਾਉਣ ਦੇ ਉਦੋਂ ਸਮਰੱਥ ਹੁੰਦੇ ਨੇ ਜਦੋਂ ਇਹਨਾਂ ਨਾਲ ਚਾਰ ਹੋਰ ਸਿੰਘ ਸਾਹਿਬਾਨ ਜਾਂ ਤਖਤਾਂ ਦੇ ਜਥੇਦਾਰ ਸਾਹਿਬਾਨ ਜਦੋਂ ਆਪਸ ਵਿੱਚ ਸਲਾਹ ਕਰਕੇ ਕੋਈ ਫੈਸਲਾ ਕਰਦੇ ਨੇ।
ਹੂੰ ਹੂੰ
ਤੇ ਕੱਲ੍ਹ ਦਾ ਇਹ ਜਿਹੜਾ ਫੈਸਲਾ ਹੈ ਉਹ ਗਿਆਨੀ ਰਘਬੀਰ ਸਿੰਘ ਹੋਰਾਂ ਦੀ ਹਾਜ਼ਰੀ ਵਿੱਚ, ਤਖਤ ਦਮਦਮਾ ਸਾਹਿਬ ਦੇ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੀ ਹਾਜ਼ਰੀ ਦੇ ਵਿੱਚ, ਤਖਤ ਕੇਸਗੜ੍ਹ ਸਾਹਿਬ ਦੇ
ਜੀ। ਹੂੰ
ਗਿਆਨੀ ਸੁਲਤਾਨ ਸਿੰਘ ਹੋਰਾਂ ਦੀ ਹਾਜ਼ਰੀ ਵਿੱਚ, ਹੈੱਡ ਗ੍ਰੰਥੀ ਗਿਆਨੀ ਗੁਰਮੁਖ ਸਿੰਘ ਹੋਰਾਂ ਦੀ ਹਾਜ਼ਰੀ ਵਿੱਚ ਤੇ ਇਹਨਾਂ ਦੇ ਨਾਲ ਹੀ ਇਹ ਗਿਆਨੀ ਬਲਜੀਤ ਸਿੰਘ ਹੋਰਾਂ ਦੀ ਹਾਜ਼ਰੀ 'ਚ ਪੰਜ ਸਿੰਘ ਸਾਹਿਬਾਨਾਂ ਨੇ ਇਹ ਸਾਰਾ ਜਿਹੜਾ ਆ ਉਹ ਅਕਾਲ ਤਖਤ ਦੀ ਫ਼ਸੀਲ ਤੋਂ ਖੜ ਕੇ ਇਹ ਸਾਰਾ ਜਿਹੜਾ ਆ ਉਹ ਨੇਪਰੇ ਕੀਤਾ। ਇੱਦਾਂ ਲੱਗਦਾ ਹੈ ਕਿ ਜਿਵੇਂ ਇਸ ਨੂੰ 3 ਮਹੀਨੇ ਦਾ ਸਮਾਂ ਹੋ ਗਿਆ ਸੀ ਜਦੋਂ ਅਕਾਲੀ ਦਲ ਤੋਂ ਬਾਗੀ ਹੋਏ ਕੁਝ ਧੜੇ ਨੇ ਐਸੇ ਦੋਸ਼ ਜਿਹੜੇ ਆ 4 ਪੰਨਿਆਂ ਦੇ ਪੇਪਰ ਤੇ ਅਕਾਲ ਤਖਤ ਸਾਹਿਬ ਦੇ ਮੁਖੀ ਨੂੰ ਲਾਏ ਸੀ ਕਿ ਇਹ ਜਿਹੜਾ ਅਕਾਲੀ ਦਲ ਹੈ ਇਹ ਦਾਗੀ ਹੋ ਚੁੱਕਾ ਹੈ। ਉਦੋਂ ਤੋਂ ਦਾਗੀ ਤੇ ਬਾਗੀ ਦੋ ਜਿਹੜੇ ਨਾਮ ਨੇ ਉਹ ਵੱਖਰੇ ਵੱਖਰੇ ਅਕਾਲੀ ਦਲ ਦੇ ਗਰੁੱਪਾਂ ਨੂੰ ਦੀ ਪ੍ਰਤੀਨਿਧਤਾ ਕਰਦੇ ਸੀ, ਪਰ ਸ਼੍ਰੀ ਅਕਾਲ ਤਖਤ ਸਾਹਿਬ ਨੇ ਇਹ ਦਾਗੀ ਤੇ ਬਾਗੀ ਦਾ ਜਿਹੜਾ ਭੇਦ ਹੈ ਉਦੋਂ ਖਤਮ ਕਰ ਦਿੱਤਾ ਜਦੋਂ ਉਹਨਾਂ ਨੇ ਬਾਗੀਆਂ ਵਿਚਲੇ ਦਾਗੀਆਂ ਨੂੰ ਵੀ ਸਜ਼ਾ ਦਿੱਤੀ ਹੈ। ਮੈਂ ਜੇ ਇਹ ਕਹਾਂ ਕਿ ਅਕਾਲ ਤਖਤ ਨੇ ਅਕਾਲੀ ਦਲ ਨੂੰ ਦੁਬਾਰਾ ਇਕੱਠਿਆਂ ਹੋਣ ਦਾ ਮੌਕਾ ਵੀ ਦਿੱਤਾ ਹੈ। ਕੱਲ੍ਹ ਦਾ ਸਭ ਤੋਂ ਖਾਸ ਤੇ ਅਹਿਮ ਪੱਖ ਉਹ ਸੀ ਜਦੋਂ ਉਹਨਾਂ ਨੇ ਇਹ ਕਿਹਾ ਕਿ ਜਿਨ੍ਹਾਂ ਨੇ ਇਹ ਵਾਲ ਕੱਟੇ ਹੋਏ ਨੇ, ਕੇਸ ਕੱਟੇ ਹੋਏ ਨੇ ਜਾਂ ਜਿਨ੍ਹਾਂ ਨੇ ਰੰਗੇ ਹੋਏ ਨੇ, ਉਹਨਾਂ ਨੂੰ ਉਹਨਾਂ ਨੇ ਉੱਥੋਂ ਤੁਰ ਜਾਣ ਲਈ ਆਖਿਆ। ਹੁਣ ਤੁਰ ਜਾਣ ਲਈ ਕਿਉਂ ਆਖਿਆ, ਆਪਾਂ ਇੱਥੋਂ ਹੀ ਸ਼੍ਰੀ ਅਕਾਲ ਤਖਤ ਸਾਹਿਬ ਦੀ ਜਿਹੜੀ ਇੱਕ ਮਰਿਆਦਾ ਹੈ ਉਹਨੂੰ ਸਮਝ ਸਕਦੇ ਹਾਂ, ਕਿਉਂਕਿ ਸਿੱਖ ਪੰਥ ਵਿੱਚ ਆਪਣੇ ਕੇਸ ਰੰਗਣਾ ਜਾਂ ਕੱਟਣਾ ਇਹ ਗੁਨਾਹ ਮੰਨੇ ਜਾਂਦੇ ਨੇ। ਇਹ ਪਹਿਲੇ ਫਰਮਾਨਾਂ ਦੇ ਵਿੱਚ ਫਰਮਾਨ ਹੈ ਤੇ ਇਹਦੇ ਵਿੱਚ ਸ਼੍ਰੀ ਮਨਪ੍ਰੀਤ ਬਾਦਲ ਹੋਰਾਂ ਨੇ, ਬਲਵੰਤ ਸਿੰਘ ਰਾਮੂਵਾਲੀਆ ਜੀ ਨੇ ਤੇ ਮਨਜਿੰਦਰ ਸਿੰਘ ਸਿਰਸਾ ਹੋਰਾਂ ਨੇ ਦਾੜ੍ਹੀ ਰੰਗੀ ਹੋਈ ਸੀ, ਰਾਮੂਵਾਲੀਆ ਨੇ ਵੀ ਰੰਗੀ ਹੋਈ ਹੈ, ਮਨਪ੍ਰੀਤ ਬਾਦਲ ਨੇ ਕੱਟੀ ਹੋਈ ਹੈ। ਇਸ ਕਰਕੇ ਇਹਨਾਂ ਤਿੰਨਾਂ ਜਾਣਿਆਂ ਨੂੰ ਜਿਹੜਾ ਆ ਉੱਥੋਂ ਉੱਠ ਕੇ ਚੱਲਦਾ ਕਰਤਾ ਵੀ ਇਹ ਕੇਵਲ ਸਿੱਖਾਂ ਦੇ ਮਸਲੇ ਨੇ, ਇੱਥੇ ਇਹ ਜਿਹੜਾ ਸਿੱਖ ਰਹਿਤ ਮਰਿਆਦਾ ਨੂੰ ਨਹੀਂ ਮੰਨਦਾ ਉਹਦੇ ਲਈ ਇਹ ਤਖਤ ਨਹੀਂਗਾ। ਇਹ ਇੱਥੋਂ ਬੜਾ ਕਲੀਅਰ ਹੁੰਦਾ ਹੈ, ਇੱਥੋਂ ਬਹੁਤ ਵਧੀਆ ਕਲੀਅਰ ਹੁੰਦਾ ਹੈ। ਸਾਬਕਾ ਕੈਬਨਿਟ ਮੰਤਰੀ ਸਿਕੰਦਰ ਸਿੰਘ ਮਲੂਕਾ ਹੋਰੀ ਤੇ ਮੋਹਨ ਸਿੰਘ ਬੱਗੀ ਹੋਰੀ ਕੱਲ੍ਹ ਬਿਮਾਰ ਹੋਣ ਕਰਕੇ ਨਹੀਂ ਸੀ ਆ ਸਕੇ, ਇਸ ਕਰਕੇ ਇਹਨਾਂ ਦਾ ਜਿਹੜਾ ਫੈਸਲਾ ਆ ਉਹ ਪੈਂਡਿੰਗ ਰੱਖਿਆ ਗਿਆ। ਜੇ ਮੈਂ ਇਹ ਗੱਲ ਕਰਾਂ ਕਿ ਇਹ ਜਿਹੜੀ ਸਾਰੀ ਕੱਲ੍ਹ ਦਾ ਮਤਲਬ ਜੋ ਸੀਨ ਹੈ ਉਹਨੂੰ ਮੀਡੀਆ ਨੇ ਵੱਖ-ਵੱਖ ਐਂਗਲਾਂ ਤੋਂ ਬਿਆਨ ਕੀਤਾ ਹੈ ਔਰ ਉਹ ਸਾਰੇ ਜਗਤ ਨੇ ਦੇਖਿਆ ਹੈ, ਪਰ ਫਿਰ ਵੀ ਬਹੁਤ ਵੱਡੇ ਸਵਾਲ ਨੇ ਜਿਹੜੇ ਸਿਆਸਤ ਨਾਲ ਜੁੜੇ ਹੋਏ ਨੇ, ਪੰਜਾਬ ਨਾਲ ਜੁੜੇ ਹੋਏ ਨੇ ਤੇ ਖਾਸ ਕਰਕੇ ਪੰਥਕ ਧਿਰਾਂ ਨਾਲ ਜੁੜੇ ਹੋਏ ਨੇ।
ਜੀ ਜੀ ਸਰ। ਸਰ, ਹੁਣ ਮੇਰਾ ਅਗਲਾ ਸਵਾਲ ਇਹ ਹੈ ਕਿ ਕੀ ਇਹਨਾਂ ਸਾਰੇ ਗੁਨਾਹਾਂ ਲਈ ਸੁਖਬੀਰ ਬਾਦਲ ਅਤੇ ਉਹਨਾਂ ਦਾ ਪਰਿਵਾਰ ਹੀ ਇਕੱਲਾ ਜ਼ਿੰਮੇਵਾਰ?
ਦੇਖੋ, ਇਹ ਗੱਲ ਬਹੁਤ ਵੱਡੇ ਪੱਧਰ ਤੇ ਉੱਠਣੀ ਹੁਣ ਸ਼ੁਰੂ ਹੋ ਗਈ ਹੈ ਕਿ ਕੀ ਸਰਦਾਰ ਸੁਖਬੀਰ ਸਿੰਘ ਬਾਦਲ ਜਾਂ ਸਵਰਗਵਾਸੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਹੋਰੀ ਜ਼ਿੰਮੇਵਾਰ ਆ?
ਜੀ।
ਇਸ ਸਵਾਲਾਂ ਦੇ ਵਿੱਚੋਂ ਜਿਹੜੀ ਗੱਲ ਨਿਕਲਦੀ ਹੈ, ਉਹ ਇਹ ਨਿਕਲਦੀ ਹੈ ਕਿ ਜਦੋਂ ਮਤਲਬ ਪੰਥਕ ਧਿਰਾਂ ਦੀ ਅਗਵਾਈ ਕਰਦਾ ਅਕਾਲੀ ਦਲ ਵੋਟਾਂ ਦੇ ਵਿੱਚ ਪੈਂਦਾ ਹੈ ਤੇ ਵੋਟਾਂ ਵਿੱਚ ਪੈ ਕੇ ਉਹ ਸਾਰੀਆਂ ਜੋੜ ਤੋੜ ਮੇਲ ਕਰਦਾ ਹੈ ਜਿਹੜੇ ਦੂਜੀਆਂ ਪੋਲੀਟੀਕਲ ਪਾਰਟੀਆਂ ਕਰਦੀਆਂ ਨੇ।
ਜੀ। ਜੀ।
ਵੈਸੇ ਇਹ ਜਿਹੜਾ ਪੰਥਕ ਧਿਰਾਂ ਤੋਂ ਭਾਵ ਕੇਵਲ ਅਕਾਲੀ ਦਲ ਤੋਂ ਨੀਗਾ, ਪੰਥਕ ਧਿਰਾਂ ਤੋਂ ਭਾਵ ਉਹ ਸਿੱਖ ਵੀ ਆ ਜਿਹੜੇ ਸਿੱਖ ਕਾਂਗਰਸ ਵਿੱਚ ਵੀ ਆ, ਜਿਹੜੇ ਇਹ ਗੁਰਮਤਿ ਰਹਿਤ ਮਰਿਆਦਾ ਮੁਤਾਬਕ ਜ਼ਿੰਦਗੀ ਜੀਂਦੇ ਆ।
ਜੀ। ਜੀ।
ਇਹ ਅਕਾਲ ਤਖਤ ਸਾਹਿਬ ਦਾ ਹੁਕਮਨਾਮਾ ਉਹਨਾਂ ਤੇ ਵੀ ਲਾਗੂ ਹੋਣਾ ਹੈ।
ਜੀ।
ਸੋ ਇਹ ਗੁਨਾਹ ਜਿਹੜੇ ਨੇ, ਇਹ ਅਕਾਲੀ ਰਾਜ ਦੌਰਾਨ 2007 ਤੋਂ ਲੈ ਕੇ 2017 ਤੱਕ ਦਾ ਸਮਾਂ ਜਿਹੜਾ ਆ, ਉਹਦੇ ਚ ਵਾਪਰਦੇ ਨੇ।
ਜੀ। ਜੀ। ਜੀ।
ਔਰ ਉਸ ਸਮੇਂ ਦੌਰਾਨ ਜਿਹੜੀਆਂ ਗਲਤੀਆਂ ਹੁੰਦੀਆਂ ਨੇ, ਉਹ ਗਲਤੀਆਂ ਇਸ ਲਈ ਕੀਤੀਆਂ ਗਈਆਂ ਕਿ ਆਪਾਂ ਰਾਜ ਹਥਿਆਉਣਾ ਆ।
ਜੀ।
ਰਾਜ ਹਥਿਆਉਣ ਲਈ ਜਿਹੜਾ ਡੇਰਾ ਸੱਚਾ ਸੌਦਾ ਆ, ਉਹਦੇ ਡੇਰਾ ਮੁਖੀ, ਕਿਉਂਕਿ ਉਹਦੇ ਬਹੁਤ ਵੱਡੇ ਫਾਲੋਅਰ ਨੇ ਪੰਜਾਬ 'ਚ, ਉਹਨੂੰ ਇਗਨੋਰ ਕਰਕੇ ਜਿੱਤਿਆ ਨਹੀਂ ਜਾ ਸਕਦਾ।
ਜੀ।
ਉਹਦੇ ਜਿਹੜੇ ਗੁਨਾਹ ਨੇ, ਉਹਨਾਂ ਨੂੰ ਮਾਫ ਕਰਨ ਦਾ ਇੱਕ ਵੱਡਾ ਜਿਹੜਾ ਆ ਵੱਡੀ ਘਟਨਾ ਵਾਪਰਦੀ ਹੈ।
ਜੀ।
ਜੇ ਘਟਨਾਵਾਂ ਨਾ ਵਾਪਰੀਆਂ ਹੁੰਦੀਆਂ ਤਾਂ ਸ਼ਾਇਦ ਬਹਿਬਲ ਕਲਾਂ ਵਿੱਚ ਗੋਲੀ ਕਾਂਡ ਨਾ ਹੁੰਦਾ।
ਜੀ, ਜੀ।
ਜੇ ਇਹ ਘਟਨਾਵਾਂ ਨਾ ਵਾਪਰੀਆਂ ਹੁੰਦੀਆਂ ਤਾਂ ਕੱਲ ਜਿਵੇਂ ਅਕਾਲੀ ਦਲ ਦੇ ਬਾਗੀ ਤੇ ਦਾਗੀ ਦੋਨੇ ਉੱਥੇ ਦਾਗੀ ਪਾਏ ਗਏ, ਇਹ ਸ਼ਾਇਦ ਉਹ ਅਕਾਲ ਤਖਤ ਦੀ ਜਿਹੜੀ ਫਸੀਲ ਹੈ, ਉਦੋਂ ਤੋਂ ਉਹਨਾਂ ਲਈ ਹੁਕਮਨਾਮੇ ਇਸ ਤਰ੍ਹਾਂ ਦੇ ਜਾਰੀ ਨਾ ਹੁੰਦੇ ਕਿ ਉਹਨਾਂ ਦੇ ਗਲਾਂ 'ਚ ਤਖਤੀਆਂ ਪਾ ਕੇ ਉਹਨਾਂ ਨੂੰ ਸਫਾਈ ਦਾ, ਕੀਰਤਨ ਸੁਣਨ ਦਾ, ਕੜਾਹ ਪ੍ਰਸ਼ਾਦ ਦੀ ਦੇਗ ਚੜਾਉਣ ਦਾ ਜਾਂ ਪਾਠ ਕਰਨ ਦਾ ਜਾਂ ਬਰਤਨ ਸਾਫ਼ ਕਰਨ ਦਾ ਜਾਂ ਸੁਖਬੀਰ ਬਾਦਲ ਲਈ ਵਾਸ਼ਰੂਮ ਸਾਫ਼ ਕਰਨ ਦਾ, ਇਹ ਜਿਹੜੇ ਫਰਮਾਨ ਨੇ ਉਹ ਨਾ ਲੱਗਦੇ।
ਜੀ। ਜੀ। ਜੀ।
ਮੈਂ ਇਹਨੂੰ ਦੋ ਪ੍ਰਸੰਗਾਂ ਤੋਂ ਦੇਖਦਾ। ਇੱਕ ਪ੍ਰਸੰਗ ਤਾਂ ਇਹ ਹੈ ਜਿਹਦੇ 'ਚ ਅਸੀਂ ਇਹ ਦੇਖਦੇ ਹਾਂ ਵੀ ਜਿਹੜਾ ਸਿੱਖ ਜਗਤ ਹੈ ਜਾਂ ਜਿੰਨੇ ਵੀ ਧਾਰਮਿਕ ਲੋਕ ਨੇ, ਉਹ ਜਦੋਂ ਮੰਦਰਾਂ, ਮਸਜਿਦਾਂ, ਗੁਰਦੁਆਰਿਆਂ 'ਚ ਜਾਂਦੇ ਨੇ ਤਾਂ ਉਹ ਜਦੋਂ ਸੇਵਾ ਕਰਦੇ ਨੇ ਨਾ, ਤਾਂ ਉਹ ਉਹਨਾਂ ਦੇ ਮਨ ਦੇ ਵਿੱਚ ਇੱਕ ਤੀਬਰ ਭਾਵਨਾ ਇਹ ਹੁੰਦੀ ਹੈ ਕਿ ਹੇ ਪ੍ਰਭੂ, ਹੇ ਸੱਚੇ ਪਾਤਸ਼ਾਹ, ਹੇ ਅੱਲਾ, ਹੇ ਵਾਹਿਗੁਰੂ, ਹੇ ਰਾਮ, ਵੀ ਜੇ ਸਾਡੇ ਕੋਲੋਂ ਕੋਈ ਚਾਹੁੰਦਿਆਂ ਨਾ ਚਾਹੁੰਦਿਆਂ ਅਚੇਤ ਸੁਚੇਤ ਰੂਪ ਵਿੱਚ ਭੁੱਲਾਂ ਹੋ ਗਈਆਂ ਤਾਂ ਸਾਡੀਆਂ ਇਹ ਜਿਹੜੀਆਂ ਭੁੱਲਾਂ ਬਖਸ਼ ਦੇਵੀਂ, ਅਸੀਂ ਖਲਕਤ ਦੇ ਜੂਠੇ ਬਰਤਨ ਮਾਂਜਦੇ ਹਾਂ।
ਜੀ। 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 ਜੀ।
ਮਤਲਬ ਆਪਣੇ ਆਪ ਨੂੰ ਆਪ ਮਤਲਬ ਇੱਕ ਸਜ਼ਾ ਲਾਉਣੀ ਜਾਂ ਆਪਣੇ ਆਪ ਨੂੰ ਆਪ ਇੱਕ ਹੁਕਮ ਲਾਉਣਾ।
ਜੀ।
ਅਕਾਲ ਤਖਤ ਤੇ ਬਹੁਤ ਵਾਰੀ ਅਜਿਹਾ ਮੌਕਾ ਵੀ ਪਾਸਟ ਵਿੱਚ ਵਾਪਰਿਆ ਜਦੋਂ ਲੋਕ ਜਾਂਦੇ ਨੇ ਕਿ ਸਾਡੇ ਤੋਂ ਇਹ ਗਲਤੀ ਹੋ ਗਈ, ਜਿਹੜੀ ਦੁਨਿਆਵੀ ਰੂਪ ਵਿੱਚ ਕਿਸੇ ਨੂੰ ਦਿਖਾਈ ਨਹੀਂ ਦਿੰਦੀ, ਪਰੰਤੂ ਜਿਹਨੇ ਕੀਤੀ ਆ ਉਹ ਆਪ ਆਪਣੀ ਮਾਫੀ ਮੰਗਣ ਉੱਥੇ ਚੱਲ ਗਿਆ ਤੇ ਉਹਨੇ ਉੱਥੇ ਆਪੇ ਹੀ ਜਿਹੜੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਤੋਂ ਜਿਹੜੀ ਹੈ ਉਹ ਮਾਫੀ ਮੰਗੀ ਹੈ ਤੇ ਉਹਨੇ ਉਹਦੇ ਗੁਨਾਹ ਵਿੱਚੋਂ ਜਿਹੜੀ ਉਹਨੂੰ ਸੇਵਾ ਲੱਗੀ ਆ ਉਹ ਉਹਨੇ ਮੰਗੀ ਆ। ਪਰ ਇੱਥੇ ਜਿਹੜਾ ਗੁਨਾਹ ਆ ਇਹ ਰਾਜਸੀ ਹੈ, ਇਹ ਰਾਜਨੀਤੀ ਦੀ ਪਾਵਰ 'ਚ ਕੀਤਾ ਗਿਆ, ਇਹ ਗੁਨਾਹ ਰਾਜਸੀ ਹੈ ਤੇ ਰਾਜਨੀਤੀ ਦੀ ਪਾਵਰ ਹਥਿਆਉਣ ਲਈ ਕੀਤਾ ਗਿਆ ਤੇ ਰਾਜਨੀਤੀ ਦੀ ਉਸ ਪਾਵਰ ਦੇ ਵਿੱਚੋਂ ਨਿਕਲਿਆ ਜਿਸ ਪਾਵਰ ਦੇ ਵਿੱਚੋਂ ਤੁਹਾਡੇ ਕੋਲ ਰਾਜਨੀਤਿਕ ਸ਼ਕਤੀ ਹੈ, ਤੁਹਾਡੇ ਹੱਥਾਂ 'ਚ ਰਾਜ ਹੈ, ਉਹਦੇ ਕਰਕੇ ਤੁਸੀਂ ਐਸਜੀਪੀਸੀ ਦੇ ਕਾਬਜ਼ ਹੋ, ਐਸਜੀਪੀਸੀ ਤੇ ਕਾਬਜ਼ ਹੋ, ਇਸ ਕਰਕੇ ਤੁਸੀਂ ਗ੍ਰੰਥੀ ਸਿੰਘਾਂ ਦੀ ਨਿਯੁਕਤੀ ਕਰਦੇ ਹੋ, ਇਸੇ ਕਰਕੇ ਤੁਸੀਂ ਜਥੇਦਾਰ ਸਾਹਿਬਾਨਾਂ ਦੀ ਨਿਯੁਕਤੀ ਕਰਦੇ ਹੋ। ਉਹ ਅਸਿੱਧੇ ਰੂਪ ਵਿੱਚ ਜਿਹੜਾ ਇਲਜ਼ਾਮ ਸਰਦਾਰ ਸੁਖਬੀਰ ਬਾਦਲ ਤੇ ਪਹਿਲਾਂ ਲੱਗਦਾ ਸੀ ਕਿ ਐਸਜੀਪੀਸੀ ਦਾ ਪ੍ਰਧਾਨ ਜਿਹੜਾ ਆ ਉਹ ਬਾਦਲਾਂ ਦੀ ਜੇਬ ਚੋਂ ਨਿਕਲਦਾ ਹੈ ਜਾਂ ਬੰਦ ਲਿਫਾਫੇ ਚੋਂ ਨਿਕਲਦਾ ਹੈ, ਉਹ ਡੈਮੋਕ੍ਰੈਟਿਕ ਤਰੀਕੇ ਨਾਲ ਨਹੀਂ ਚੁਣਿਆ ਜਾਂਦਾ। ਸੋ ਅਸਿੱਧੇ ਰੂਪ ਵਿੱਚ ਗ੍ਰੰਥੀ ਸਿੰਘਾਂ ਦੀ ਨਿਯੁਕਤੀ ਦਾ ਮਾਮਲਾ ਜਾਂ ਜਥੇਦਾਰਾਂ ਦੀ ਨਿਯੁਕਤੀ ਦਾ ਮਾਮਲਾ ਜਿਹੜਾ ਆ ਉਹ ਉਹਦੇ ਨਾਲ ਜਾ ਜੁੜਦਾ, ਇਹ ਪਾਵਰ ਨਾਲ ਜਾ ਜੁੜਦਾ। ਸੋ ਇਹ ਪਾਵਰ ਦੇ ਵਿੱਚੋਂ ਨਿਕਲੇ ਹੋਏ ਜਿਹੜੇ ਇਹ ਸੰਕਟ ਹੈ, ਇਹਦਾ ਉਸ ਵੇਲੇ ਹੱਲ ਹੁੰਦਾ ਜਦੋਂ ਅਕਾਲੀ ਦਲ ਪਾਵਰ ਵਿਹੂਣਾ ਹੋ ਜਾਂਦਾ ਹੈ। ਸੋ ਇਹਦੇ ਤੋਂ ਇਹ ਲੱਗਦਾ ਕਿ ਜੇ ਅੱਜ ਵੀ ਅਕਾਲੀ ਦਲ ਕੋਲ ਪੰਜਾਬ ਦੀ ਸੱਤਾ ਹੁੰਦੀ ਤੇ ਬਾਗੀ ਬਾਗੀ ਨਹੀਂ ਸੀ ਹੋਣੇ। ਠੀਕ ਹੈ, ਅੱਜ ਵੀ ਜੇ ਪੰਜਾਬ ਦੀ ਸੱਤਾ ਅਕਾਲੀ ਦਲ ਦੇ ਹੱਥ 'ਚ ਹੁੰਦੀ ਤਾਂ ਕਿਸੇ ਨੇ ਨਹੀਂ ਜਾ ਕੇ ਅਕਾਲ ਤਖਤ ਦੇ ਜਥੇਦਾਰ ਨੂੰ ਕਹਿਣਾ ਕਿ ਇਹ ਜਿਹੜੇ ਗੁਨਾਹ ਨੇ ਇਹ ਇਹਨਾਂ ਨੇ ਕੀਤੇ ਨੇ। ਸੋ ਇਸ ਕਰਕੇ ਵੱਡੀ ਸਜ਼ਾ ਜਿਹੜੀ ਹੈ ਜਾਂ ਜਿਹੜੀ ਵੱਡੀ ਜ਼ਿੰਮੇਵਾਰੀ ਹੈ ਉਹ ਪੰਜਾਬ ਦੇ ਲੋਕਾਂ ਨੇ ਨਿਭਾਈ ਹੈ ਤੇ ਉਹ ਇਹ ਸੀ ਕਿ ਇਹਨਾਂ ਕੋਲੋਂ ਸੱਤਾ ਖੋਈ ਹੈ ਤੇ ਅੱਜ ਇਹਨਾਂ ਦੇ ਜਿਹੜੇ ਦਿਮਾਗ ਨੇ ਨਾ ਉਹ ਠੀਕ ਹੋਣ ਲਈ, ਇਹ ਆਪਣੇ ਦਿਮਾਗ ਦਾ ਰਿਪੇਅਰ ਕਰਾਉਣ ਲਈ ਸ਼੍ਰੀ ਅਕਾਲ ਸਾਹਿਬ ਤੱਕ ਤੇ ਨਤਮਸਤਕ ਹੋਏ ਨੇ।
ਜੀ ਸਰ, ਹੁਣ ਮੇਰਾ ਅਗਲਾ ਸਵਾਲ ਇਹ ਹੈ ਕਿ ਤੁਹਾਨੂੰ ਕੀ ਲੱਗਦਾ ਹੈ ਕਿ ਸਿੱਖ ਕੌਮ ਜਿਹੜੀ ਆ ਉਹ ਸਿੰਘ ਸਾਹਿਬਾਨਾਂ ਦੇ ਫੈਸਲੇ ਤੋਂ ਬਾਅਦ ਹੁਣ ਸੰਤੁਸ਼ਟ ਹੈ?
ਦੇਖੋ, ਸਿੱਖ ਕੌਮ ਦੇ ਸੰਤੁਸ਼ਟ ਹੋਣ ਜਾਂ ਨਾ ਹੋਣ ਦਾ ਐਡਾ ਆਪਾਂ ਸਿੱਧਾ ਹਾਂ ਜਾਂ ਨਾ 'ਚ ਫੈਸਲਾ ਨਹੀਂ ਕਰ ਸਕਦੇ। ਮੈਨੂੰ ਇਹ ਲੱਗਦਾ ਵੀ ਇੱਕ ਵੱਡਾ ਧੜਾ ਜਿਹੜਾ ਆ ਉਹਦਾ ਮਕਸਦ ਜਿਹੜਾ ਆ ਉਹ ਸੋਲਵ ਹੋ ਗਿਆ। ਉਹ ਮਕਸਦ ਇਹ ਹੈ ਕਿ ਅਕਾਲੀ ਦਲ ਅੰਦਰ ਜਮਹੂਰੀਅਤ ਹੋਵੇ, ਅਕਾਲੀ ਦਲ ਦੇ ਲੀਡਰਾਂ ਦੀ, ਵਰਕਿੰਗ ਕਮੇਟੀ ਦੀ, ਜ਼ਿਲ੍ਹਾ ਪ੍ਰਧਾਨਾਂ ਦੀ ਚੋਣ ਜਿਹੜੀ ਹੈ ਉਹ ਡੈਮੋਕ੍ਰੈਟਿਕ ਤਰੀਕੇ ਨਾਲ ਹੋਵੇ।
ਜੀ।
ਇਹ ਜਿਹੜਾ ਇੱਕ ਪਰਿਵਾਰ ਚੋਂ ਪ੍ਰਧਾਨਗੀ ਨਹੀਂ ਨਿਕਲਦੀ ਤੇ ਸਾਰੀਆਂ ਪਾਵਰਾਂ ਪ੍ਰਧਾਨ ਕੋਲ ਨੇ, ਇਹ ਡੈਮੋਕ੍ਰੈਟਿਕ ਤਰੀਕੇ ਨਾਲ ਚੁਣੀਆਂ ਜਾਣ ਤੇ ਜੇ ਪ੍ਰਧਾਨਗੀ ਬਾਦਲ ਪਰਿਵਾਰ ਦੇ ਘਰੋਂ ਨਿਕਲਦੀ ਹੈ ਤਾਂ ਬਹੁਤ ਵੱਡੀ ਗੱਲ ਹੈ। ਪੰਜਾਬ ਇੱਕ ਛੋਟਾ ਜਿਹਾ ਸੂਬਾ ਆ, ਇਹਦੀਆਂ ਆਪਣੀਆਂ ਲੋੜਾਂ ਨੇ। ਇਸ ਸੂਬੇ ਵਿੱਚ ਭਾਵੇਂ ਬਹੁਤ ਵੱਡੀ ਗਿਣਤੀ 'ਚ ਸਿੱਖ ਨਹੀਂ ਗੇ, ਪਰ ਬਹੁਤ ਗਿਣਤੀ ਸਿੱਖਾਂ ਦੀ ਹੈ ਤੇ ਸਿੱਖ ਬੜੀ ਜ਼ਿੰਮੇਵਾਰੀ ਦੇ ਨਾਲ ਪੰਜਾਬ ਦੇ ਹਿੱਤਾਂ ਲਈ, ਪੰਜਾਬ ਦੇ ਪਾਣੀਆਂ ਲਈ, ਪੰਜਾਬ ਦੇ ਐਜੂਕੇਸ਼ਨ ਲਈ, ਪੰਜਾਬ ਦੇ ਐਨਵਾਇਰਮੈਂਟ ਲਈ ਸੋਚਦੇ ਨੇ, ਕਿਉਂਕਿ ਸਿੱਖਾਂ ਦਾ ਸੰਬੰਧ ਗੁਰੂ ਗ੍ਰੰਥ ਸਾਹਿਬ ਨਾਲ ਆ ਤੇ ਗੁਰੂ ਗ੍ਰੰਥ ਸਾਹਿਬ ਦਾ ਸੰਬੰਧ ਜਿਹੜਾ ਆ ਉਹ ਮਨੁੱਖ ਦੇ ਸਰੋਕਾਰਾਂ ਨਾਲ ਆ।
ਜੀ।
ਇਸ ਕਰਕੇ ਇਹ ਜੇ ਆਪਾਂ ਇਹ ਕਹੀਏ ਇਹ ਵੀ ਸਿੱਖ ਜੱਗ ਦਾ ਇੱਕ ਹਿੱਸਾ ਇਸ ਗੱਲ ਤੇ ਸੰਤੁਸ਼ਟ ਹੈ ਕਿ ਸਾਡੀ ਸੁਪਰੀਮ ਬੋਡੀ ਨੇ ਜੇ ਉਹਨਾਂ ਨੂੰ ਮਾਫ ਕਰਤਾ ਤੇ ਕਰਤਾ।
ਜੀ।
ਦੂਸਰੀ ਗੱਲ, ਬਹੁਤ ਲੋਕ ਐਸੇ ਵੀ ਨੇ ਜਿਹੜੀ ਪੰਥਕ ਧਿਰਾਂ ਹੀ ਨੇ ਜਿਹੜੀਆਂ ਮਾਫ ਨਹੀਂ ਕਰਦੀਆਂ, ਜਿਹੜੀਆਂ ਦੇ ਬਿਆਨ ਅੱਜ ਅਖਬਾਰਾਂ 'ਚ ਆਏ ਨੇ, ਜਿਹੜੇ ਕਹਿੰਦੇ ਨੇ ਕਿ ਨਹੀਂ ਵੱਡੀ ਸਜ਼ਾ ਲੱਗਣੀ ਚਾਹੀਦੀ ਸੀ।
ਜੀ। ਜੀ।
ਵੱਡੀ ਸਜ਼ਾ ਤੋਂ ਭਾਵ ਕੋਈ ਸਰੀਰਕ ਸਜ਼ਾ ਨਹੀਂ, ਉਹ ਇਹ ਕਹਿੰਦੇ ਨੇ ਜਿੱਦਾਂ ਵਿਰਸਾ ਸਿੰਘ ਵਲਟੋਹਾ ਨੂੰ 10 ਸਾਲ ਲਈ ਮਤਲਬ ਅਕਾਲੀ ਦਲ ਚੋਂ ਕੱਢਿਆ, ਇਦਾਂ ਦੀਆਂ ਕੁਝ ਸਜ਼ਾਵਾਂ ਦੀ ਉਹ ਆਸ ਕਰਦੇ ਸੀ, ਜਿਹੜੀਆਂ ਸਜ਼ਾਵਾਂ ਨਹੀਂ ਮਿਲੀਆਂ।
ਜੀ। ਜੀ ਜੀ। ਜੀ।
ਹੁਣ ਜਿਹੜੀ ਸਜ਼ਾ ਮਿਲੀ ਹੈ ਉਹ ਇਹ ਮਿਲੀ ਹੈ ਕਿ ਜਿਹੜੇ ਬਾਗੀ ਨੇ ਉਹਨਾਂ ਨੂੰ ਵੀ ਤਾੜਨਾ ਕੀਤੀ ਗਈ ਹੈ ਕਿ ਅਕਾਲੀ ਦਲ ਦੇ ਸਰਵਾਈਵਲ ਤੇ ਰਿਵਾਈਵਲ ਲਈ ਇਕੱਠੇ ਹੋ ਕੇ ਕੰਮ ਕਰੋ, ਡੈਮੋਕ੍ਰੈਟਿਕ ਤਰੀਕੇ ਨਾਲ ਚੁਣੋ, ਤੇ ਉਹ ਡੈਮੋਕ੍ਰੈਟਿਕ ਤਰੀਕੇ ਨਾਲ ਚੁਣੀ ਹੋਈ ਜਿਹੜੀ ਅਕਾਲੀ ਦਲ ਦੀ ਬਾਡੀ ਹੋਏਗੀ ਉਹ ਸੱਚਮੁੱਚ ਜਿਹੜੀ ਆ ਉਹ ਸਹੀ ਫੈਸਲੇ ਕਰਨ ਦੇ ਸਮਰੱਥ ਹੋਏਗੀ।
ਜੀ। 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 ਜੀ ਸਰ। ਸੋ ਸਰ, ਸਵਾਲ ਹੋਰ ਵੀ ਰੱਖਾਂਗੇ, ਲੇਕਿਨ ਹੁਣ ਵਕਤ ਇੱਕ ਛੋਟੀ ਜਿਹੀ ਬ੍ਰੇਕ ਦਾ, ਸੋ ਮਿਲਦੇ ਹਾਂ ਬ੍ਰੇਕ ਤੋਂ ਬਾਅਦ। ਬ੍ਰੇਕ ਤੋਂ ਬਾਅਦ ਇੱਕ ਵਾਰ ਫਿਰ ਸਾਰੇ ਦਰਸ਼ਕਾਂ ਦਾ ਸਵਾਗਤ, ਸਰ ਤੁਹਾਡਾ ਵੀ ਸਵਾਗਤ ਕਰਦੇ ਹਾਂ।
ਜੀ।
ਸੋ ਸਰ, ਹੁਣ ਮੇਰਾ ਅਗਲਾ ਸਵਾਲ ਇਹ ਹੈ ਕਿ ਇਹਨਾਂ ਧਾਰਮਿਕ ਫੈਸਲਿਆਂ ਤੋਂ ਇਲਾਵਾ ਸਿਆਸੀ ਫੈਸਲੇ ਵੀ ਲਏ ਗਏ?
ਦੇਖੋ, ਬੇਸਿਕਲੀ ਇਹ ਧਾਰਮਿਕ ਸਥਾਨ ਤੇ ਜਦੋਂ ਅਕਾਲੀ ਦਲ ਦਾ ਜਨਮ ਹੁੰਦਾ ਹੈ 1920 ਦੇ ਵਿੱਚ, ਉਸ ਵੇਲੇ ਇਸੇ ਥਾਂ ਤੇ ਹੀ ਅਕਾਲੀ ਦਲ ਦੀ ਹੋਂਦ ਤੇ ਲੋੜ ਮਹਿਸੂਸ ਕੀਤੀ ਗਈ ਸੀ ਗੁਰਦੁਆਰਿਆਂ ਨੂੰ ਮਹੰਤਾਂ ਦੇ ਕਬਜ਼ਿਆਂ ਤੋਂ ਆਜ਼ਾਦ ਕਰਾਉਣ ਲਈ।
ਜੀ। ਜੀ। ਜੀ।
ਅੱਜ ਇੱਕ ਸਦੀ ਬਾਅਦ, ਇੱਕ ਸਦੀ ਤੇ 3 ਸਾਲਾਂ ਬਾਅਦ ਕਹਿ ਲਈਏ, ਜਦੋਂ ਅਕਾਲੀ ਦਲ ਦੁਬਾਰਾ ਆਪਣੇ ਬਿਲਕੁਲ ਹਾਸ਼ੀਏ ਤੇ ਚਲਾ ਜਾਂਦਾ ਹੈ ਤੇ ਉਸ ਵੇਲੇ ਉੱਥੇ ਇਕੱਤਰਤਾ ਹੁੰਦੀ ਹੈ ਤੇ ਉੱਥੇ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਫੈਸਲਾ ਆਉਂਦਾ ਹੈ ਤੇ ਉਹ ਫੈਸਲਾ ਬਿਲਕੁਲ ਜਿਹੜਾ ਆ ਉਹ ਸਿਆਸੀ ਦ੍ਰਿਸ਼ਟੀਕੋਣ ਤੋਂ ਦੇਖਿਆ ਜਾਣਾ ਚਾਹੀਦਾ ਹੈ।
ਜੀ। ਜੀ। ਜੀ।
ਉਹਨਾਂ ਨੇ ਇਸ ਨੂੰ ਅਕਾਲੀ ਦਲ ਨੂੰ ਮਤਲਬ ਰਿਵਾਈਵ ਕਰਨ ਲਈ, ਅਕਾਲੀ ਦਲ ਕਿਉਂਕਿ ਪੰਥਕ ਧਿਰਾਂ ਦੀ ਅਗਵਾਈ ਕਰਦਾ, ਇਸ ਦੇ ਲਈ ਇਹਦੇ ਜਿੰਨੇ ਵੀ ਅਹੁਦੇਦਾਰ ਆ ਉਹਨਾਂ ਦੇ ਅਸਤੀਫੇ ਪ੍ਰਵਾਨ ਕਰਕੇ 3 ਦਿਨਾਂ 'ਚ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਰਿਪੋਰਟ ਕਰਨ ਲਈ ਕਿਹਾ ਗਿਆ। ਜਿਵੇਂ ਪਿਛਲੇ ਦਿਨਾਂ 'ਚ ਆਪਾਂ ਪੜ੍ਹਿਆ ਸੁਣਿਆ ਸੀ, ਸਰਦਾਰ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਰਿਜ਼ਾਈਨ ਕਰਤਾ ਤੇ ਬਾਅਦ ਦੇ ਵਿੱਚ ਪਤਾ ਲੱਗਾ ਕਿ ਵਰਕਿੰਗ ਕਮੇਟੀ ਨੇ ਉਹਨਾਂ ਦਾ ਰਿਜ਼ਾਈਨ ਸਵੀਕਾਰਿਆ ਨਹੀਂ, ਪਰ ਉਹਨਾਂ ਨੇ ਕਿਹਾ ਕਿ ਇਹਨਾਂ ਦੇ ਰਿਜ਼ਾਈਨ ਸਵੀਕਾਰੋ ਤੇ ਨਾਲ ਦੀ ਨਾਲ ਇਹ ਵੀ ਕਿਹਾ ਕਿ ਜਿਨ੍ਹਾਂ ਨੂੰ ਸਜ਼ਾ ਲੱਗੀ ਹੈ ਉਹ ਨੈਤਿਕ ਆਧਾਰ ਤੇ, ਮਤਲਬ ਕੋਈ ਹੁਕਮਨਾਮਾ ਨਹੀਂਗਾ, ਨੈਤਿਕ ਆਧਾਰ ਤੇ ਉਹਨਾਂ ਦੇ ਕੋਲ ਕੋਈ ਰਾਈਟ ਨਹੀਂਗਾ ਕਿ ਉਹ ਲੋਕਾਂ ਦੀ ਅਗਵਾਈ ਕਰਨ, ਪਾਰਟੀ ਦੀ ਅਗਵਾਈ ਕਰਨ, ਜਥੇਬੰਦਕ ਅਗਵਾਈ ਕਰਨ, ਨੈਤਿਕ ਆਧਾਰ ਤੇ ਜੇ ਉਹਨਾਂ ਦੇ ਅੰਦਰ ਨੈਤਿਕਤਾ ਜੀਂਦੀ ਹੈ।
ਜੀ ਜੀ
ਤੇ ਨਾਲ ਦੀ ਨਾਲ ਅਕਾਲ ਤਖਤ ਸਾਹਿਬ ਤੋਂ ਜਿਹੜਾ ਫਰਮਾਨ ਸਿਆਸੀ ਦ੍ਰਿਸ਼ਟੀ ਤੋਂ ਮਾਇਨਾ ਰੱਖਦਾ ਉਹ ਇਹ ਹੈ ਕਿ 6 ਮਹੀਨਿਆਂ ਦੇ ਅੰਦਰ ਅੰਦਰ ਇਹ ਜਿਹੜੀਆਂ ਡੈਮੋਕ੍ਰੈਟਿਕ ਤਰੀਕੇ ਨਾਲ ਡੈਲੀਗੇਟ ਚੁਣੇ ਜਾਣ, ਡੈਲੀਗੇਟ ਪੁਰਾਣੇ ਵੀ ਹੋਣ ਤੇ ਨਵੇਂ ਵੀ ਹੋਣ, ਡੈਲੀਗੇਟਾਂ ਦੀ ਚੋਣ ਨਿਰਪੱਖ ਹੋਵੇ, ਡੈਲੀਗੇਟਾਂ ਦੀ ਇਹ ਨਿਰਪੱਖ ਚੋਣ ਤੋਂ ਬਾਅਦ ਇੱਕ ਜਥੇਬੰਦਕ ਢਾਂਚਾ ਜਿਹੜਾ ਅਕਾਲੀ ਦਲ ਦਾ ਉਹ ਬਣਾਇਆ ਜਾਵੇ। ਸੋ ਇਹਦੇ ਲਈ ਵੀ ਉੱਥੋਂ ਇੱਕ ਵਿਉਂਤਬੰਦੀ ਉਲੀਕੀ ਗਈ ਹੈ। ਉਹ ਵਿਉਂਤਬੰਦੀ ਕੀ ਹੈ ਕਿ ਐਸਜੀਪੀਸੀ ਦੇ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਧਾਮੀ ਐਡਵੋਕੇਟ ਸਾਹਿਬ ਨੂੰ ਇਹਦੀ ਜ਼ਿੰਮੇਵਾਰੀ ਦੀ ਉਸ ਕਮੇਟੀ ਦੇ ਵਿੱਚ ਲਾਇਆ ਗਿਆ। ਨਾਲ ਹੀ ਸਾਬਕਾ ਪ੍ਰਧਾਨ ਕਿਰਪਾਲ ਸਿੰਘ, ਪ੍ਰੋਫੈਸਰ ਕਿਰਪਾਲ ਸਿੰਘ ਬਡੂੰਗਰ ਹੋਰਾਂ ਨੂੰ ਲਾਇਆ ਗਿਆ, ਸਰਦਾਰ ਕਿਰਪਾਲ ਸਿੰਘ ਝੁੰਦਾ ਹੋਰਾਂ ਨੂੰ ਲਾਇਆ ਗਿਆ, ਬਾਗੀ ਧੜੇ ਦੇ ਆਗੂ ਤੇ ਕਨਵੀਨਰ ਗੁਰਪ੍ਰਤਾਪ ਸਿੰਘ ਵਡਾਲਾ ਜੀ ਨੂੰ ਇਹ ਡਿਊਟੀ ਦਿੱਤੀ ਗਈ ਹੈ। ਮਨਪ੍ਰੀਤ ਸਿੰਘ ਇਆਲੀ ਜਿਹੜੇ ਲੁਧਿਆਣੇ ਦੇ ਲਾਗੇ ਇਆਲੀ ਦੇ ਹਲਕੇ ਤੋਂ ਐਮਐਲਏ ਜਿੱਤ ਕੇ ਆਏ ਨੇ, ਉਹਨਾਂ ਦੀ ਡਿਊਟੀ ਲਾਈ ਗਈ ਹੈ। ਸੰਤਾ ਸਿੰਘ ਉਮੈਦਪੁਰੀ ਦੀ ਡਿਊਟੀ ਲਾਈ ਹੈ ਤੇ ਨਾਲ ਹੀ ਬੀਬੀ ਸਤਵੰਤ ਕੌਰ ਜਿਹੜੀ ਅਮਰੀਕ ਸਿੰਘ ਹੋਰਾਂ ਦੀ ਸੁਪੁੱਤਰੀ ਹੈ, ਉਹਨਾਂ ਦੀ ਡਿਊਟੀ ਲਾਈ ਹੈ। ਕਹਿਣ ਦਾ ਮਤਲਬ ਇਹ ਹੈ ਕਿ ਇਸ ਸਾਰੇ ਪ੍ਰਸੰਗ ਦੇ ਵਿੱਚ ਇੱਕ ਐਸੀ ਕਮੇਟੀ ਬਣਾਤੀ ਗਈ ਹੈ ਜਿਹੜੀ ਡੈਲੀਗੇਟਾਂ ਦੀ ਨਿਰਪੱਖ ਚੋਣ ਤੋਂ ਲੈ ਕੇ ਅਕਾਲੀ ਦਲ ਦੇ ਇਹ ਪੂਰੇ ਢਾਂਚੇ ਦੇ ਮਤਲਬ ਨਿਰਮਾਣ ਵਾਸਤੇ ਇਹ ਜਿਹੜੀ ਕਮੇਟੀ ਹੈ ਉਹ ਬੜੀ ਸੂਝ ਸਿਆਣਪ ਦੇ ਨਾਲ ਕੰਮ ਕਰੇ।
ਜੀ ਸਰ। ਸਰ, ਹੁਣ ਮੇਰਾ ਅਗਲਾ ਸਵਾਲ ਇਹ ਹੈ ਕਿ 90 ਲੱਖ ਦੇ ਇਸ਼ਤਿਹਾਰ ਸੰਬੰਧੀ ਸਿੰਘ ਸਾਹਿਬਾਨਾਂ ਨੇ ਕੀ ਹੁਕਮ ਦਿੱਤਾ ਹੈ?
ਦੇਖੋ, ਬਹੁਤ ਵੱਡੀ ਗੱਲ ਹੈ ਕਿ ਡੇਰਾ ਸੱਚਾ ਸੌਦਾ ਦੇ ਮੁਖੀ ਨੇ ਮਾਫੀ ਨਹੀਂ ਮੰਗੀ। ਉਸ ਮਾਫੀ ਸੰਬੰਧੀ ਸਪਸ਼ਟੀਕਰਨ ਵਿੱਚ ਮਾਫੀ ਵਾਲਾ ਸ਼ਬਦ ਇਹਨਾਂ ਨੇ ਜੋੜ ਲਿਆ। ਉਸ ਨੂੰ ਜੋੜਨ ਤੋਂ ਬਾਅਦ SGPC ਦੇ ਫੰਡ ਵਿੱਚੋਂ 90 ਲੱਖ ਤੋਂ ਵੱਧ ਦੀ ਰਾਸ਼ੀ ਇਸ ਗੱਲ ਲਈ ਪੰਜਾਬ ਦੇ ਪਿੰਡਾਂ ਸ਼ਹਿਰਾਂ ਦੀਆਂ ਸੜਕਾਂ ਤੇ ਖਰਚ ਦਿੱਤੀ ਗਈ ਕਿ ਇਸ਼ਤਿਹਾਰ ਲਾ ਦਿਓ ਕਿ ਡੇਰਾ ਸੱਚਾ ਸੌਦਾ ਨੇ ਮਾਫੀ ਮੰਗ ਲਈ ਹੈ ਤੇ ਪੰਥਕ ਧਿਰਾਂ ਨੇ, ਜਥੇਦਾਰ ਸਾਹਿਬਾਨਾਂ ਨੇ ਉਹਨਾਂ ਨੂੰ ਮਾਫ ਕਰ ਦਿੱਤਾ।
ਜੀ। ਜੀ। ਜੀ।
ਹੁਣ ਸਵਾਲ ਇਹ ਪੈਦਾ ਹੁੰਦਾ ਹੈ ਕਿ 90 ਲੱਖ ਤੋਂ ਪਲੱਸ ਰਕਮ ਜਿਹੜੀ ਹੈ SGPC ਦੇ ਖਜ਼ਾਨੇ ਚੋਂ ਕੱਢ ਕੇ ਕਿਉਂ ਖਰਚੀ ਗਈ?
ਜੀ।
ਉਹ ਖਰਚੀ ਇਸ ਲਈ ਗਈ ਕਿ ਰਾਜ ਗੱਦੀ ਹਥਿਆਉਣੀ ਹੈ, ਤੇ ਰਾਜ ਗੱਦੀ ਹਥਿਆ ਕੇ ਕਰਨਾ ਕੀ ਹੈ?
ਜੀ।
ਆਪਣੇ ਪਰਿਵਾਰ ਨੂੰ ਪਾਲਣਾ ਹੈ, ਆਪਣੇ ਕੁਨਬੇ ਨੂੰ ਵੱਡਿਆਂ ਕਰਨਾ ਹੈ, ਆਪਣੇ ਰਿਸ਼ਤੇਦਾਰਾਂ ਨੂੰ ਦੇਸ਼ ਦਾ ਧਨ ਦੌਲਤ ਲੁਟਾਉਣਾ ਹੈ।
ਜੀ।
ਸੋ ਇਸ ਲਈ ਲੋਕਾਂ ਦੀ ਮਤਲਬ ਇੱਕ ਇੱਕ ਰੁਪਈਏ ਦੇ ਚੜ੍ਹਾਵੇ ਨਾਲ ਇਕੱਤਰ ਹੋਏ ਧਨ ਨੂੰ ਇਸ ਬੇਰਹਿਮੀ ਨਾਲ ਨਜਾਇਜ਼ ਖਰਚਤਾ ਗਿਆ।
ਜੀ। ਜੀ।
ਸੋ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਨੇ ਜਿਹੜਾ ਸਮੂਹਿਕ ਰੂਪ 'ਚ ਫੈਸਲਾ ਕੀਤਾ, ਉਹਦੇ ਵਿੱਚ ਇਹਦੇ ਦੋਸ਼ੀਆਂ ਨੂੰ ਲੋਕੇਟ ਕੀਤਾ ਗਿਆ।
ਜੀ।
ਉਹਦੇ 'ਚ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ, ਸੁਖਦੇਵ ਸਿੰਘ ਢੀਂਡਸਾ ਹੋਰਾਂ ਨੂੰ, ਸੁੱਚਾ ਸਿੰਘ ਲੰਗਾਹ ਹੋਰਾਂ ਨੂੰ, ਗੁਲਜ਼ਾਰ ਸਿੰਘ ਰਣੀਕੇ ਨੂੰ, ਦਲਜੀਤ ਸਿੰਘ ਚੀਮਾ ਨੂੰ ਵਿਆਜ ਸਮੇਤ ਇਹ ਜਿਹੜੇ ਪੈਸੇ ਆ ਇਹ ਮੋੜਨ ਲਈ ਕਿਹਾ ਵੀ ਵਿਆਜ ਸਮੇਤ ਇਹ ਪੈਸੇ ਜਿਹੜੇ ਨੇ ਇਹ ਮੋੜਨਗੇ।
ਜੀ। ਜੀ। ਜੀ।
ਹੁਣ ਇਹ ਬੜੀ ਵੱਡੀ ਗੱਲ ਹੈ ਵੀ ਜੇ ਪਤਾ ਲੱਗ ਗਿਆ ਕਿ 90 ਲੱਖ ਰੁਪਈਆ ਇੱਥੋਂ ਕਢਾ ਕੇ ਜਿਹੜਾ ਉਹ ਵਰਤ ਲਿਆ ਗਿਆ।
ਜੀ।
ਹੁਣ ਸਵਾਲ ਨਾਲ ਹੀ ਇਹ ਵੀ ਪੈਦਾ ਹੋਣਾ ਸੀ ਕਿ 90 ਲੱਖ ਜਿਹੜੀਆਂ ਧਿਰਾਂ ਨੇ ਕੱਢ ਕੇ ਦਿੱਤਾ, ਜਿਹੜੀਆਂ SGPC ਦੇ ਜ਼ਿੰਮੇਵਾਰ ਧਿਰਾਂ ਉੱਥੇ ਵਿੱਚ ਬੈਠੀਆਂ ਸੀ, ਵੀ ਉਹਨਾਂ ਨੇ ਰੋਕਿਆ ਕਿਉਂ ਨਹੀਂ?
ਜੀ। ਜੀ। ਜੀ।
ਤੇ ਉਹਦਾ ਉੱਤਰ ਵੀ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਨੇ ਬੜਾ ਸਪਸ਼ਟ ਦਿੱਤਾ ਕਿ ਇਹ ਜਿਹੜੇ ਇਹ SGPC ਦੇ ਪਿਆਦੇ ਨੇ, ਇਹ ਬਹੁਤ ਛੋਟੀਆਂ ਚੀਜ਼ਾਂ ਨੇ, ਇਹ ਏਡੇ ਏਡੇ ਵੱਡੇ ਮਗਰਮੱਛਾਂ ਦੇ ਮੂਹਰੇ ਬੋਲ ਨਹੀਂ ਸੀ ਸਕਦੇ।
ਜੀ। ਜੀ।
ਸਜ਼ਾ ਉਹਨਾਂ ਨੂੰ ਵੀ ਲਾਈ ਹੈ, ਗੁਨਾਹਗਾਰ ਉਹ ਵੀ ਨੇ, ਪਰ ਉਹਨਾਂ ਨੂੰ ਸਜ਼ਾ ਬਹੁਤ ਛੋਟੀ ਲਾਈ ਹੈ। ਉਹਨਾਂ ਨੇ ਕਿਹਾ ਕਿ ਇਹ ਜਿਹੜੇ ਇਹ SGPC ਦੇ ਇਹ ਜ਼ਿੰਮੇਵਾਰ ਮੈਂਬਰ ਨੇ, ਇਹ 5-500 ਰੁਪਏ ਦਾ ਕੜਾਹ ਪ੍ਰਸ਼ਾਦ ਜਿਹੜਾ ਆ ਉਹ ਚੜਾਉਣਗੇ ਤੇ ਖਿਮਾ ਜਾਚਨਾ ਕਰਨਗੇ ਕਿ ਸਾਡਾ ਫਰਜ਼ ਉੱਥੇ ਵਿਰੋਧ ਦਰਜ ਕਰਾਉਣ ਦਾ ਸੀਗਾ, ਸਾਨੂੰ ਚਾਹੀਦਾ ਸੀ ਵੀ ਨਹੀਂ ਜੀ, ਅਸੀਂ ਇਸ ਕੰਮ ਲਈ ਪੈਸਾ ਨਹੀਂ ਦੇ ਸਕਦੇ, ਅਸੀਂ ਤੁਹਾਡੀਆਂ ਇਲੈਕਸ਼ਨਾਂ ਲਈ ਲੋਕਾਂ ਦੇ ਫੰਡ ਦਾ ਪੈਸਾ ਨਹੀਂ ਦੇ ਸਕਦੇ।
ਜੀ। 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 ਬਿਲਕੁਲ।
ਇਹ ਹੈ।
ਜੀ ਸਰ, ਆਖਿਰ ਸਵਾਲ, ਸਾਬਕਾ ਜਥੇਦਾਰਾਂ ਤੋਂ ਵੀ ਕੀ ਲੱਗਦਾ ਹੈ ਕਿ ਸਪਸ਼ਟੀਕਰਨ ਮੰਗਿਆ ਗਿਆ ਸੀ?
ਇੱਕ ਸਵਾਲ ਜਿਹੜਾ ਬਹੁਤ ਵੱਡੇ ਰੂਪ ਵਿੱਚ ਉੱਠ ਕੇ ਸਾਰਿਆਂ ਦੇ ਸਾਹਮਣੇ ਆਉਂਦਾ ਹੈ, ਉਹ ਸਵਾਲ ਇਹ ਹੈ ਕਿ ਜਿਸ ਦਿਨ
ਜੀ।
ਇਹ ਜਥੇਦਾਰ ਸਾਹਿਬਾਨ ਬਾਦਲ ਦੇ ਘਰ ਜਾ ਕੇ ਇੱਕ ਫੈਸਲੇ ਤੇ ਸਰਬਸੰਮਤੀ ਜਤਾਉਂਦੇ ਨੇ ਵੀ ਉਸ ਦਿਨ ਵੀ ਇਹ ਜਥੇਦਾਰ ਸਾਹਿਬ ਤਾਂ ਸੁਪਰੀਮ ਸੀਗੇ, ਸਿੱਖ ਪੰਥ ਦੇ ਸੁਪਰੀਮ ਸੀ।
ਜੀ ਜੀ।
ਜਥੇਦਾਰ ਸਾਹਿਬ ਨੇ ਫੈਸਲਾ ਤਾਂ ਅਕਾਲ ਤਖਤ ਸਾਹਿਬ ਦੀ ਸਫੀਲ ਤੋਂ ਕਰਨਾ ਸੀ।
ਜੀ।
ਇਹ ਜਥੇਦਾਰ ਸਾਹਿਬ ਬਾਦਲ ਦੇ ਘਰ ਕਿਵੇਂ ਗਏ?
ਜੀ।
ਇਹ ਘਰ ਜਾ ਕੇ ਕੋਈ ਦਲੀਲ ਨਾਲ ਵਿਰੋਧ ਕਰਨ ਦੀ ਬਜਾਏ ਇਹ ਚੁੱਪ ਕਰਕੇ ਸਹਿਮਤੀ ਕਿਉਂ ਦੇ ਆਏ?
ਜੀ ਜੀ।
ਇਹਦਾ ਜਵਾਬ ਤਾਂ ਮੌਜੂਦਾ ਜਥੇਦਾਰ ਸਾਹਿਬਾਨਾਂ ਨੇ ਜਿਹੜਾ ਉਸ ਵੇਲੇ ਦੇ ਜਥੇਦਾਰ ਸਾਹਿਬਾਨਾਂ ਤੋਂ ਮੰਗਿਆ।
ਜੀ।
ਜਿਹੜਾ ਜਵਾਬ ਜਥੇਦਾਰ ਸਾਹਿਬਾਨਾਂ ਨੇ ਦਿੱਤਾ, ਸਾਬਕਾ ਜਥੇਦਾਰਾਂ ਨੇ ਦਿੱਤਾ, ਉਹ ਅਕਾਲ ਤਖਤ ਦੇ ਮੌਜੂਦਾ ਜਥੇਦਾਰ ਸਾਹਿਬਾਨ ਨੂੰ ਤੇ ਪੰਜ ਸਾਹਿਬਾਂ ਤਖਤਾਂ ਦੇ ਜਥੇਦਾਰਾਂ ਨੂੰ ਮਨਜ਼ੂਰ ਨਹੀਂਗਾ।
ਜੀ ਜੀ।
ਇੱਕ ਗੱਲ ਬੜੀ ਇੰਪੋਰਟੈਂਟ ਹੈ।
ਜੀ ਜੀ।
ਇਹਦਾ ਮਤਲਬ ਇਹ ਹੈ ਕਿ ਮੌਜੂਦਾ ਜਥੇਦਾਰ ਸਾਹਿਬਾਨਾਂ ਦੇ ਪੰਚ ਪ੍ਰਧਾਨ ਦੀ ਜਿਹੜੀ ਟੀਮ ਹੈ, ਉਹਨੂੰ ਪੁਰਾਣਾ ਫੈਸਲਾ ਉਹਨਾਂ ਨੇ ਉਹ ਵੀ ਰੱਦਿਆ।
ਜੀ।
ਇਹਦੇ ਵਿੱਚ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਗਿਆਨੀ ਗੁਰਬਚਨ ਸਿੰਘ ਜੀ ਦਾ ਨਾਮ ਪ੍ਰਮੁੱਖ ਹੈ। ਇਹਦੇ ਵਿੱਚ ਤਖਤ ਦਮਦਮਾ ਸਾਹਿਬ ਦੇ ਸਾਬਕਾ ਜਥੇਦਾਰ ਗਿਆਨੀ ਗੁਰਮੁਖ ਸਿੰਘ ਹੋਰਾਂ ਦਾ ਨਾਂ ਹੈ। ਇਹਦੇ ਵਿੱਚ ਤਖਤ ਪਟਨਾ ਸਾਹਿਬ ਦੇ ਗਿਆਨੀ ਇਕਬਾਲ ਸਿੰਘ ਹੋਰਾਂ ਦਾ ਨਾਂ ਹੈ। ਇਹ ਜਿਹੜੇ ਵਿਅਕਤੀ ਨੇ, ਇਹ ਜਿਹੜੇ ਜਥੇਦਾਰ ਨੇ, ਜੋ ਅੱਜ ਜਿਨ੍ਹਾਂ ਨੂੰ ਅਸੀਂ ਸਾਬਕਾ ਜਥੇਦਾਰ ਕਹਿੰਦੇ ਆ, ਇਹ ਸਾਬਕਾ ਜਥੇਦਾਰਾਂ ਤੇ ਕਿੰਨਾ ਪ੍ਰੈਸ਼ਰ ਜਿਹੜਾ ਹੈ ਉਹ ਬਾਦਲ ਪਰਿਵਾਰ ਨੇ ਪਾਇਆ ਹੋਏਗਾ।
ਜੀ। ਜੀ ਜੀ।
ਉਸ ਪ੍ਰੈਸ਼ਰ ਦੇ ਤਹਿਤ ਇਹਨਾਂ ਜਥੇਦਾਰਾਂ ਨੇ ਇਹ ਸਹਿਮਤੀ ਪ੍ਰਗਟਾਈ ਕਿ ਅਸੀਂ ਬਾਬੇ ਨੂੰ ਮਾਫ ਕੀਤਾ।
ਜੀ।
ਉਹ ਉੱਥੋਂ ਹੀ ਤਾਂ ਇਸ ਗੱਲ ਦੀ ਲੜੀ ਸ਼ੁਰੂ ਹੁੰਦੀ ਹੈ ਵੀ ਬਾਦਲ ਪਰਿਵਾਰ ਕੋਲ ਏਡੀ ਵੱਡੀ ਤਾਕਤ ਕਿਉਂ ਦੇਣੀ ਅਸੀਂ, ਜੇ ਬਾਦਲ ਪਰਿਵਾਰ ਨੇ ਉਸ ਤਾਕਤ ਦਾ ਇਸ ਹੱਦ ਤੱਕ ਮਿਸਯੂਜ਼ ਕਰ ਲੈਣਾ ਕਿ ਉਹ ਸਿੰਘ ਸਾਹਿਬਾਨ ਹੀ ਹਾਈਜੈਕ ਕਰਕੇ ਆਪਣੇ ਘਰ ਲੈ ਜਾਣੇ ਨੇ ਤੇ ਜਿਹੜਾ ਫੈਸਲਾ ਚੰਗਾ ਲੱਗਾ ਉਹ ਉਹਨਾਂ ਤੋਂ ਕਰਾ ਲੈਣਾ।
ਜੀ ਜੀ। ਜੀ।
ਸੋ ਇਸ ਸੰਬੰਧੀ ਜਿਹੜਾ ਫੈਸਲਾ ਕੱਲ ਅਕਾਲ ਤਖਤ ਸਾਹਿਬ ਦੀ ਫ਼ਸੀਲ ਤੋਂ ਹੋਇਆ, ਉਹਦੇ ਤਹਿਤ 3 ਦਸੰਬਰ ਤੋਂ ਗਿਆਨੀ ਗੁਰਬਚਨ ਸਿੰਘ ਹੋਰਾਂ ਨੂੰ ਜਿਹੜੀਆਂ ਸਰਕਾਰੀ ਸਹੂਲਤਾਂ, ਅੰਗ ਰੱਖਿਅਕ, ਉਹਨਾਂ ਨੂੰ ਗੱਡੀ ਤੇ ਹੋਰ ਸਾਰਾ ਕੁਝ ਜੋ ਦਿੱਤਾ ਹੋਇਆ ਉਹ 3 ਤਰੀਕ ਜਾਣੀ ਅੱਜ ਤੋਂ ਵਿਡਰਾ ਕਰ ਲਿਆ ਗਿਆ।
ਜੀ।
ਠੀਕ ਹੈ ਜੀ। ਇਹਦੇ ਨਾਲ ਹੀ ਗਿਆਨੀ ਗੁਰਮੁਖ ਸਿੰਘ ਜਿਹੜੇ ਮੌਜੂਦਾ ਹੈੱਡ ਗ੍ਰੰਥੀ ਨੇ ਸ੍ਰੀ ਹਰਿਮੰਦਰ ਸਾਹਿਬ ਦੇ, ਉਹਨਾਂ ਕਿਉਂਕਿ ਉਹ ਉਸ ਵੇਲੇ ਸ਼ਾਮਲ ਸੀ, ਉਹਨਾਂ ਦੀ ਜਿਹੜੀ ਟਰਾਂਸਫਰ ਹੈ ਉਹ ਕਰਨ ਦਾ ਆਦੇਸ਼ ਵੀ ਦਿੱਤਾ ਗਿਆ ਕਿ ਇਹਨਾਂ ਦੀ ਟਰਾਂਸਫਰ ਜਿਹੜੀ ਆ ਉਹ ਕਿਸੇ ਐਸੇ ਗੁਰਦੁਆਰਾ ਸਾਹਿਬ ਵਿੱਚ ਕੀਤੀ ਜਾਵੇ ਜਿਹੜਾ ਤਖਤ ਨਾ ਹੋਵੇ, ਕਿਉਂਕਿ ਸਿੱਖਾਂ ਦੇ ਪੰਜ ਸੁਪਰੀਮ ਜਿਹੜੇ ਨੇ ਤਖਤ ਨੇ, ਜਿਹੜਾ ਤਖਤ ਦਾ ਸੰਬੰਧ ਹੈ, ਉਹ ਕੇਵਲ ਸਿੱਖਾਂ ਲਈ ਹੈ।
ਜੀ।
ਮੈਂ ਇਹ ਆਮ ਦਰਸ਼ਕਾਂ ਨੂੰ ਦੱਸਣਾ ਚਾਹੁੰਦਾ, ਤੇ ਜਿਹੜਾ ਗੁਰਦੁਆਰਾ ਸਾਹਿਬ ਹੈ, ਉਹ ਸਾਰੀ ਜਗਤ ਲਈ ਸਾਂਝਾ ਹੈ।
ਜੀ।
ਠੀਕ ਹੈ। ਸੋ ਤਖਤ ਕੇਵਲ ਸਿੱਖਾਂ ਦੇ ਲਈ ਹੈ। ਜਿਹੜਾ ਵੀ ਸਿੱਖ ਆਪਣੇ ਆਪ ਨੂੰ ਸਿੱਖ ਮਰਿਆਦਾ ਮੁਤਾਬਕ ਜ਼ਿੰਦਗੀ ਜੀਣੀ ਚਾਹੁੰਦਾ ਹੈ, ਤਖਤ ਦਾ ਸੰਬੰਧ ਉਹਨਾਂ ਲਈ ਹੈ।
ਜੀ।
ਸੋ ਉਹਨਾਂ ਨੂੰ, ਗੁਰਮੁਖ ਸਿੰਘ ਹੋਰਾਂ ਨੂੰ ਹੈੱਡ ਗ੍ਰੰਥੀ ਤੋਂ ਉਹ ਜਿਹੜਾ ਆ ਉਹ ਇੱਥੋਂ ਟ੍ਰਾਂਸਫਰ ਕੀਤਾ ਜਾਵੇ ਤੇ ਕਿਸੇ ਤਖਤ ਤੇ ਨਾ ਲਾਇਆ ਜਾਵੇ, ਕਿਸੇ ਹੋਰ ਗੁਰਦੁਆਰੇ ਦਾ ਜਿਹੜਾ ਉਹ ਗ੍ਰੰਥੀ ਲਾਇਆ ਜਾਵੇ।
ਜੀ।
ਸੋ ਇਹ ਕੁਝ ਜਿਹੜੀਆਂ ਨੇ ਉਹ ਹੈੱਡ ਗ੍ਰੰਥੀਆਂ ਬਾਰੇ ਜਾਂ ਜਥੇਦਾਰ ਸਾਹਿਬਾਂ ਬਾਰੇ ਵੀ ਗੱਲਬਾਤ ਹੋਈ ਹੈ। ਸੋ ਇਹਨਾਂ ਤੇ ਇਹ ਵੀ ਰੋਕ ਲਾਈ ਹੈ ਕਿ ਇਹ ਜਿਹੜੇ ਸਾਬਕਾ ਜਥੇਦਾਰ ਸਾਹਿਬਾਨ ਨੇ, ਜਿਹੜੇ ਉਸ ਵੇਲੇ ਇਸ ਗੁਨਾਹ 'ਚ ਸ਼ਾਮਲ ਹੋ ਗਏ, ਤੇ ਉਹਨਾਂ ਨੂੰ ਕਿਸੇ ਵੀ ਜਨਤਕ ਥਾਂ ਤੇ ਉਦੋਂ ਤੱਕ ਬੋਲਣ ਦੀ ਮਨਾਹੀ ਹੈ ਜਦੋਂ ਤੱਕ ਅਕਾਲ ਤਖਤ ਸਾਹਿਬ ਤੇ ਉਹ ਪੇਸ਼ ਹੋ ਕੇ ਆਪਣਾ ਸਪਸ਼ਟੀਕਰਨ ਨਹੀਂ ਦੇ ਦਿੰਦੇ ਤੇ ਜਦ ਤੱਕ ਅਕਾਲ ਤਖਤ ਉਹਨਾਂ ਦੀ ਗੱਲ ਨੂੰ ਮੰਨ ਨਹੀਂ ਲੈਂਦਾ।
ਜੀ। ਜੀ।
ਸੋ ਇਹ ਸਿੱਖ ਸਿਆਸਤ ਦੀ ਜਿਹੜੀ ਕੱਲ੍ਹ ਦਾ ਐਪੀਸੋਡ ਹੈ, ਜੋ ਕੱਲ੍ਹ ਵਾਪਰਿਆ, ਉਹਦੇ ਤੋਂ ਜਿਹੜੀਆਂ ਕੁਝ ਐਸੀਆਂ ਜਥੇਬੰਦੀਆਂ ਜਿਵੇਂ ਹਿੰਦੂਆਂ ਦੀਆਂ ਨੇ, ਉਹ ਵੀ ਉਤਸ਼ਾਹਤ ਹੋਈਆਂ ਨੇ ਵੀ ਯਾਰ ਕੋਈ ਤਾਂ ਕੁੰਡਾ ਚਾਹੀਦਾ ਹੀ ਹੈ ਨਾ, ਵੀ ਜਿਵੇਂ ਸਿੱਖ ਜਾਂ ਪੰਥਕ ਸਿਆਸਤ ਲਈ ਸ੍ਰੀ ਅਕਾਲ ਤਖਤ ਸਾਹਿਬ ਇੱਕ ਸੁਪਰੀਮ ਬਾਡੀ ਹੈ, ਇਦਾਂ ਹਿੰਦੂਆਂ ਨੂੰ ਵੀ ਆਪਣੀ ਸੁਪਰੀਮ ਬਾਡੀ ਬਣਾਉਣੀ ਚਾਹੀਦੀ ਹੈ, ਮੁਸਲਮਾਨਾਂ ਨੂੰ ਵੀ ਆਪਣੀ ਸੁਪਰੀਮ ਬਾਡੀ ਬਣਾਉਣੀ ਚਾਹੀਦੀ ਹੈ, ਕ੍ਰਿਸਚੀਅਨਾਂ ਨੂੰ ਵੀ ਬਣਾਉਣੀ ਚਾਹੀਦੀ ਹੈ, ਤਾਂ ਕਿ ਕੋਈ ਵੀ ਲੀਡਰ ਬੇਲਗਾਮ ਹੋ ਕੇ ਜਿਹੜਾ ਆ ਉਹ ਸਮਾਜ ਵਿੱਚ ਅਨਾਰਕੀ ਨਾ ਫੈਲਾਉਂਦਾ ਫਿਰੇ।
ਜੀ। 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 ਜੀ।
ਸੋ ਕੱਲ੍ਹ ਦਾ ਫੈਸਲਾ ਜਿਹੜਾ ਆ ਉਹ ਸਿੱਖ ਜਗਤ ਦੇ ਲਈ ਖਾਸ ਕਰਕੇ ਇਸ ਲਈ ਇੰਪੋਰਟੈਂਟ ਹੈ ਕਿ ਇਹ ਸੁਪਰੀਮ ਬਾਡੀ ਨੇ ਇਸ ਰਾਜਨੀਤਿਕ ਗੰਧਲੇਪਨ ਨੂੰ ਦੂਰ ਕਰਨ ਲਈ ਆਪਣਾ ਬਣਦਾ ਹਿੱਸਾ ਪਾਇਆ ਹੈ।
ਜੀ। ਜੀ ਸਰ। ਸੋ ਅੱਜ ਇਸ ਪ੍ਰੋਗਰਾਮ ਦੇ ਵਿੱਚ ਅਸੀਂ ਗੱਲ ਕੀਤੀ ਹੈ ਬੀਤੇ ਦਿਨ ਸ਼੍ਰੀ ਅਕਾਲ ਤਖਤ ਸਾਹਿਬ ਤੇ ਸੁਖਬੀਰ ਸਿੰਘ ਬਾਦਲ ਨੂੰ ਉਹਨਾਂ ਦੇ ਗੁਨਾਹਾਂ ਦੀ ਸਜ਼ਾ ਜਿਹੜੀ ਹੈ ਉਹ ਸਿੰਘ ਸਾਹਿਬਾਨਾਂ ਵੱਲੋਂ ਸੁਣਾਈ ਗਈ ਹੈ। ਸੋ ਇਸ ਸੰਬੰਧੀ ਅਸੀਂ vicharvtandra ਕੀਤਾ। ਸਰ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸੋ ਤੁਹਾਨੂੰ ਇਹ ਪ੍ਰੋਗਰਾਮ ਕਿੱਦਾਂ ਦਾ ਲੱਗਿਆ, ਕਮੈਂਟ ਕਰਕੇ ਜ਼ਰੂਰ ਦੱਸਿਓ, ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਓ ਤੇ ਹੁਣ ਸਾਨੂੰ ਦਿਓ ਇਜਾਜ਼ਤ, ਧੰਨਵਾਦ।